ਮਾਤਾ ਚਿੰਤਪੁਰਨੀ ਤੋਂ ਆਪਣੇ ਪਰਿਵਾਰ ਦੇ ਨਾਲ ਮੱਥਾ ਟੇਕ ਕੇ ਵਾਪਸ ਆ ਰਹੀ ਕਾਰ ਦਾ ਸੰਤੁਲਨ ਵਿਗੜਨ ਦੇ ਨਾਲ ਭਾਰੀ ਐਕਸੀਡੈਂਟ ਹੋ ਗਿਆ। ਦੱਸਦੇ ਕਿ ਕਾਰ ਚਾਲਕ ਦਾ ਕਹਿਣਾ ਹੈ ਕਿ ਕਾਰ ਚਲਾਉਂਦੇ ਸਮੇਂ ਉਸ ਨੂੰ ਅਚਾਨਕ ਚੱਕਰ ਆ ਗਏ, ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਦੱਸਦੇ ਕਿ ਕਾਰ ਵੀ ਬੁਰੀ ਤਰੀਕੇ ਦੇ ਨਾਲ ਜਿਹੜੀ ਨੁਕਸਾਨੀ ਗਈ, ਹਾਦਸਾਗ੍ਰਸਤ ਹੋ ਗਈ। ਉੱਥੇ ਹੀ ਮਾਮਲੇ ਦੀ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਇੱਕ ਤੇਜ਼ ਰਫ਼ਤਾਰ ਗੱਡੀ ਜਿਹੜੀ ਆਉਂਦੀ ਆ ਤੇ ਜਿਸ ਤੋਂ ਬਾਅਦ ਉਹ ਘਟਨਾ ਦਾ ਸ਼ਿਕਾਰ ਹੁੰਦੀ ਹੈ।
ਮੇਰਾ ਨਾਂ ਜੀ ਬਲਵੀਰ ਸਿੰਘ ਜੀ।
ਹਾਂਜੀ, ਤੁਸੀਂ ਬਲਵੀਰ ਸਿੰਘ ਜੀ ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾਣਾ ਸੀਗਾ ਜੀ?
ਅਸੀਂ ਮਾਤਾ ਤੋਂ ਆਏ ਸੀ ਚੰਦਪੁਰੀ ਤੋਂ, ਉਹ ਨਵੇਂ ਸ਼ਹਿਰ ਨੂੰ ਜਾਣਾ ਸੀਗਾ ਜੀ ਔੜ ਨੂੰ।
ਤੇ ਹੋਇਆ ਕੀ ਹੈ ਜੀ?
ਬਾਹਰ ਕੋਈ ਨਹੀਂ, ਆਉਂਦੇ ਆਉਂਦੇ ਜੀ ਇੱਥੇ ਬੀਬੀ ਥੋੜਾ ਘਟ ਗਿਆ, ਅੱਖਾਂ ਮਾ ਯਕਦਮ ਹੀ ਹਨੇਰਾ ਜਿਹਾ ਆ ਗਿਆ ਹੈਗਾ ਜੀ।
ਹਾਂਜੀ।
ਤੇ ਉਹ ਇਦਾਂ ਦਾ ਕਰਕੇ ਗੱਡੀ ਦਾ ਜਿਹਾ ਹੁਚਕਾ ਜਿਹਾ ਉੱਥੋਂ ਵੱਜਾ ਯਕਦਮ ਹੀ, ਫਿਰ ਸ਼ਾਇਦ ਅੱਖ ਜੀ ਇਦਾਂ ਖੁੱਲ ਗਈ, ਫਿਰ ਜਦ ਤੱਕ ਦੇਖਿਆ ਜਦ ਤੱਕ ਗੱਡੀ ਦਾ ਟਾਇਰ ਟੂਰ ਸਾਰਾ ਬੰਪਰ ਬੰਪਰ ਪਾੜ ਗਿਆ ਜੀ।
ਪਿੱਛੋਂ ਠੀਕ ਹੈ?
ਹਾਂਜੀ ਹਾਂਜੀ।
ਏਐਸਏ ਸਤਨਾਮ ਸਿੰਘ, ਥਾਣਾ ਸਦਰ ਤੋਂ ਬੋਲਦਾ।
ਹਾਂਜੀ ਸਰ।
ਇੱਕ ਐਕਸੀਡੈਂਟ ਹੋਇਆ ਹੈ, ਇੱਕ ਕਾਰ ਆ, ਚਾਲਕ ਬਲਵੀਰ ਸਿੰਘ ਪੁੱਤਰ ਨਛੱਤਰ ਸਿੰਘ ਨਵਾਂ ਸ਼ਹਿਰ ਤੋਂ ਆ ਰਿਹਾ ਸੀ, ਉਹਦੀ ਕਿਤੇ ਅੱਖ ਉੱਖ ਲੱਗ ਗਈ ਆ। ਇਧਰ ਗੱਡੀਆਂ 'ਚ ਖੜੀਆਂ ਸਕੂਟਰੀਆਂ, ਦੋ ਤਿੰਨ ਸਕੂਟਰੀਆਂ ਤੋੜ ਦਿੱਤੀਆਂ। ਹੁਣ ਅ- ਕ- ਅਗਲੀ ਕਾਰਵਾਈ ਕੀਤੀ ਜਾ ਰਹੀ ਆ।